ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਹਾੜੇ ਨੇ, ਉਹਨਾਂ ਹਜ਼ਾਰਾਂ ਸਿੰਘਾਂ ਨੂੰ ਜਿਹੜੇ ਸ਼ਹੀਦ ਹੋਏ ਨੇ, ਗੁਰੂ ਸਾਹਿਬ ਦੇ ਪਰਿਵਾਰ ਨੂੰ ਕੋਟ-ਕੋਟ ਪ੍ਰਣਾਮ ਹੈ। ਅਸੀਂ ਉਹਨਾਂ ਸ਼ਹੀਦ ਹੋਣ ਵਾਲੇ ਮਰਜੀਵੜਿਆਂ ਦੀ ਦੇਣ ਜਾਂ ਦੇਣਾ ਕਦੇ ਨਹੀਂ ਦੇ ਸਕਦੇ। ਅਸੀਂ ਤਾਂ ਉਹਨਾਂ ਨੂੰ ਤਿਲ ਮਾਤਰ ਯਾਦ ਕਰ ਸਕਦੇ, ਉਹਨਾਂ ਦੀਆਂ ਸਿੱਖਿਆਵਾਂ ਤੇ, ਉਹਨਾਂ ਦੇ ਪੂਰਨਿਆਂ ਤੇ ਥੋੜ੍ਹਾ ਬਹੁਤਾ ਅਮਲ ਕਰ ਸਕਦੇ। ਸਾਡੀ ਜ਼ਿੰਦਗੀ ਵਿੱਚ ਬਹੁਤ ਕੁਝ ਆ ਸਕਦਾ ਹੈ, ਸਾਨੂੰ ਬਹੁਤ ਕੁਝ ਉਹਨਾਂ ਦੀ ਜ਼ਿੰਦਗੀ ਵਿੱਚੋਂ ਕਿਣਕਾ ਮਾਤਰ ਜੇ ਅਸੀਂ ਪੂਰਨਿਆਂ ਤੇ ਚੱਲ ਪਈਏ, ਸਿੱਖਿਆਵਾਂ ਤੇ ਚੱਲ ਪਈਏ, ਤਾਂ ਸਾਨੂੰ ਬਹੁਤ ਵੱਡੀ ਪ੍ਰਾਪਤੀ ਉਹਨਾਂ ਦੇ ਜੀਵਨ ਵਿੱਚੋਂ ਮਿਲ ਸਕਦੀ ਹੈ। ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ। ਮੈਂ ਇੱਥੇ ਕੁਝ ਗੱਲ ਕਰਨੀ ਚਾਹੁੰਦਾ, ਉਹ ਇਹ ਹੈ, ਇੱਕ ਹਿੰਦੂ ਵੀਰ ਦੀ ਵੀਡੀਓ ਵਾਇਰਲ ਹੋਈ, ਉਹ ਬਰਫ਼ ਦੇ ਨਾਲ ਇਸ਼ਨਾਨ ਕਰਦਾ ਹੈ, ਠੰਡੇ ਪਾਣੀ ਦੇ ਨਾਲ। ਕਹਿੰਦਾ ਮੈਨੂੰ ਦੁੱਖ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ, ਮੈਨੂੰ ਪਿਆਰ ਹੈ, ਮੇਰੀ ਸ਼ਰਧਾ ਹੈ। ਤੇ ਕੁਝ ਸਾਡੀ ਕੌਮ ਦੇ ਵਿੱਚ ਵੀ ਨਾਟਕਬਾਜ਼ੀ ਕਰਨ ਵਾਲੇ, ਜਿਵੇਂ ਸਰਸਾ ਨਦੀ ਤੇ ਗਏ ਨੇ, ਪਾਣੀ ਵਿੱਚ ਦੀ ਲੰਘੇ ਨੇ, ਕਹਿੰਦੇ ਇਹ ਦੁੱਖ ਦੀ ਘੜੀ ਹੈ, ਅਸੀਂ ਗੁਰੂ ਸਾਹਿਬ ਦੇ ਨਾਲ ਦੁੱਖ ਵੰਡਾਉਣ ਵਾਸਤੇ ਗਏ ਹਾਂ। ਮੈਂ ਇੱਕ ਬੇਨਤੀ ਕਰਨੀ ਹੈ, ਗੁਰੂ ਸਾਹਿਬ ਦੇ ਪਰਿਵਾਰ ਨਾਲ ਜੋ ਵਾਪਰਿਆ ਨਾ, ਉਹ ਹਕੀਕਤ ਹੈ। ਉਹ ਕਿਸੇ ਪ੍ਰੋਡਿਊਸਰ ਨੇ ਫਿਲਮ ਨਹੀਂ ਬਣਾਈ, ਕਿਸੇ ਨੇ ਸ਼ੂਟ ਕਰਕੇ ਫਿਲਮ ਨਹੀਂ ਬਣਾਈ। ਫਿਲਮ ਦੇ ਵਿੱਚ ਸਭ ਕੁਝ ਕਲਪਨਾ ਹੁੰਦੀ ਹੈ, ਸਭ ਕੁਝ ਨਕਲੀ ਹੁੰਦਾ ਹੈ। ਜੋ ਮੇਰੇ ਗੁਰੂ ਸਾਹਿਬ ਦੇ ਪਰਿਵਾਰ ਨਾਲ, ਸ਼ਹੀਦਾਂ ਨਾਲ ਜਾਂ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨਾਲ, ਮਾਤਾ ਗੁਜਰ ਕੌਰ ਦੇ ਨਾਲ ਵਾਪਰਿਆ ਨਾ, ਉਹ ਹਕੀਕਤ ਹੈ, ਉਹ ਸੱਚਾਈ ਹੈ। ਤੇ ਤੁਸੀਂ ਕਹਿੰਦੇ ਹੋ ਠੰਡੇ ਪਾਣੀ ਨਾਲ ਨਹਾ ਕੇ ਸਾਡੀ ਸ਼ਰਧਾ ਹੈ। ਅੱਛਾ, ਫਿਰ ਜੇ ਤੁਹਾਡੀ ਠੰਡੇ ਪਾਣੀ ਨਾਲ ਨਹਾ ਕੇ ਸ਼ਰਧਾ ਬਣਦੀ ਹੈ ਨਾ, ਫਿਰ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਪਤਾ ਕਿੱਦਾਂ ਸ਼ਹੀਦ ਹੋਏ ਨੇ? ਰੂੰ ਵਿੱਚ ਲਪੇਟ ਕੇ ਅੱਗ ਲਾਈ ਗਈ ਸੀ। ਫਿਰ ਉਹ ਸ਼ਰਧਾ ਵੀ ਪੂਰੀ ਕਰੋ। ਪਾਣੀ ਦੇ ਦੇਗੇ ਵਿੱਚ ਉਬਾਲਿਆ ਗਿਆ ਸੀ, ਫਿਰ ਉਦਾਂ ਵੀ ਕਰੋ। ਸੀਹ ਤੇ ਆਰਾ ਰੱਖ ਕੇ ਦੋ ਫਾੜ ਸਰੀਰ ਕੀਤਾ ਗਿਆ ਸੀ, ਫਿਰ ਉਹ ਸ਼ਰਧਾ ਵੀ ਨਿਭਾ ਦਿਓ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਨੇ, ਬੈਠ ਕੇ ਦਿਖਾਓ ਤੱਤੀ ਤਵੀ ਤੇ, ਸ਼ਰਧਾ ਹੀ ਹੈ। ਕਿਉਂ ਨਾਟਕਬਾਜ਼ੀ ਕਰਦੇ ਆ? ਇੱਕ ਹੋਰ ਬੇਨਤੀ ਕਰਦਾ, ਜਦੋਂ ਮੁਸੀਬਤ ਆਉਂਦੀ ਹੈ ਨਾ, ਫਿਰ ਜਿਹੜੀ ਤੁਸੀਂ ਸ਼ਰਧਾ ਇਹ ਨਾਟਕਬਾਜ਼ੀ ਕਰ ਰਹੇ ਹੋ, ਇਹ ਚੱਲਣੀ ਨਹੀਂ। ਜਦੋਂ ਮੁਸੀਬਤ ਆਈ ਗੁਰੂ ਪਾਤਸ਼ਾਹ ਦੇ ਪਰਿਵਾਰ ਤੇ, ਉਹ ਬਹੁਤ ਵੱਡੀ ਮੁਸੀਬਤ ਸੀ, ਉਹ ਨਾਟਕ ਚੇਟਕ ਨਹੀਂ ਸੀ।
ਉਹ ਕੋਈ ਕਿਸੇ ਪ੍ਰੋਡਿਊਸਰ ਦੀ ਬਣਾਈ ਹੋਈ ਫਿਲਮ ਨਹੀਂ ਸੀ ਕਿ ਤੁਸੀਂ ਉਦਾਂ ਕਰਕੇ ਕਹੋਗੇ ਅਸੀਂ ਸ਼ਰਧਾਵਾਨ ਹਾਂ। ਕੀ ਹੋ ਗਿਆ ਠੰਡੇ ਪਾਣੀ ਨਾਲ ਕੋਈ ਬਰਫ਼ ਨਾਲ ਨਹਾ ਲਿਆ? ਮੈਂ ਰੋਜ਼ ਟੈਂਕੀ ਦੇ ਪਾਣੀ ਨਾਲ ਨਹਾਉਣਾ, ਅਜਮਾ ਕੇ ਦੇਖ ਲਿਓ। ਇਹ ਪਖੰਡ ਹੈ। ਅਸਲ ਸ਼ਰਧਾ ਹੈ ਕਿ ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਹੈ, ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਉਹ ਕਹਿੰਦੇ, ਹੇ ਵਾਹਿਗੁਰੂ, ਬਚਨੀ ਤੋਰ, ਕਹਿੰਦੇ ਤੇਰੇ ਬਚਨਾਂ ਨੂੰ ਮੋਰ ਮਨ, ਮੇਰਾ ਮਨ ਮੰਨ ਜਾਵੇ। ਜਨ ਕੋ ਪੂਰਨ ਦੀਜੈ, ਮੈਨੂੰ ਐਸਾ ਸਿਦਕ ਭਰੋਸਾ ਬਖਸ਼ ਦੇ ਕਿ ਤੇਰੇ ਜਿਹੜੇ ਬੋਲ ਨੇ, ਜਿਹੜਾ ਤੇਰਾ ਉਪਦੇਸ਼ ਹੈ, ਉਹ ਉਪਦੇਸ਼ ਨੂੰ ਮੇਰਾ ਮਨ ਕਮਾ ਲਵੇ, ਮੰਨ ਲਵੇ। ਇਹ ਸ਼ਰਧਾ ਹੈ। ਸਾਡੀ ਸ਼ਰਧਾ ਕੀ ਹੈ? ਜੋ ਸਾਨੂੰ ਚੰਗਾ ਲੱਗਦਾ ਹੈ, ਜੋ ਅਸੀਂ ਕਰ ਸਕਦੇ ਹਾਂ, ਉਹ ਸਾਡੀ ਸ਼ਰਧਾ ਹੈ। ਜੋ ਅਸੀਂ ਕਰ ਨਹੀਂ ਸਕਦੇ, ਉਹ ਸਾਡੀ ਸ਼ਰਧਾ ਥੋੜ੍ਹੀ ਹੈ। ਜੋ ਗੁਰੂ ਸਾਹਿਬ ਕਰਨਾ ਚਾਹੁੰਦੇ ਹੈ ਜਾਂ ਕਰਕੇ ਗਏ ਨੇ, ਉਹ ਤੋਂ ਅਸੀਂ ਕੋਹਾਂ ਦੂਰ ਹਾਂ। ਜਿਹੜਾ ਅਸੀਂ ਕਰ ਸਕਦੇ ਹਾਂ, ਉਹ ਸਾਡੀ ਸ਼ਰਧਾ ਬਣ ਜਾਂਦੀ ਹੈ। ਇਹ ਸ਼ਰਧਾ ਨਹੀਂ, ਇਹ ਪਖੰਡਬਾਜ਼ੀ ਹੈ, ਇਹ ਮਨਮਤ ਹੈ। ਗੁਰੂ ਸਾਹਿਬ ਦੇ ਸਾਹਿਬਜ਼ਾਦੇ ਅਡੋਲ ਰਹੇ ਸਿੱਖੀ ਦੇ ਵਿੱਚ, ਕੋਈ ਡੁਲਾ ਨਹੀਂ ਸਕਿਆ। ਆ ਜਿਹੜੇ ਅੱਜ ਕਹਿੰਦੇ ਨੇ ਨਾ ਈਸਾਈਆਂ ਨੇ ਧਰਮ ਪਰਿਵਰਤਨ ਕਰਵਾਇਆ, ਜਿਹੜੇ ਧਰਮ ਪਰਿਵਰਤਨ ਕਰਦੇ ਨੇ ਨਾ, ਈਸਾਈ ਬਣਦੇ ਨੇ ਸਿੱਖਾਂ ਦੇ ਵਿੱਚੋਂ ਜਾ ਕੇ, ਉਹ ਸਿੱਖ ਹੋ ਹੀ ਨਹੀਂ ਸਕਦੇ। ਸਿੱਖ ਨੂੰ ਕੋਈ ਡੁਲਾ ਨਹੀਂ ਸਕਦਾ। ਬੰਦਾ ਸਿੰਘ ਬਹਾਦਰ ਦੇ ਕੋਲੋਂ ਸਿੱਖੀ ਖੋਹ ਲਈ ਕਿਸੇ ਨੇ? ਉਹਦੇ ਪੁੱਤਰ ਦੇ ਕੋਲੋਂ ਖੋਹ ਲਈ ਸੀ? ਸਾਹਿਬਜ਼ਾਦਿਆਂ ਕੋਲੋਂ ਕਿਸੇ ਨੇ ਸਿੱਖੀ ਖੋਹ ਲਈ? ਡੁਲਾ ਤਾ ਉਹਨਾਂ ਨੂੰ? ਡੁਲਾ ਸਕੇ ਐਡੀਆਂ ਐਡੀਆਂ ਸਜ਼ਾਵਾਂ ਦੇ ਕੇ, ਦੇਗਾਂ ਦੇ ਵਿੱਚ ਆਰਿਆਂ ਦੇ ਨਾਲ ਰੂੰ ਦੇ ਵਿੱਚ ਲਪੇਟ ਕੇ ਸਾੜੇ ਜਾਣਾ, ਉਹਨਾਂ ਕੋਲੋਂ ਸਿੱਖੀ ਖੋਹ ਲਈ? ਕੋਈ ਨਹੀਂ ਖੋਹ ਸਕਿਆ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਕੌਣ ਆ ਸਚਿਆਰਾ? ਕਿਵੇਂ ਸਚਿਆਰਾ ਪ੍ਰਵਾਨ ਹੋਣਾ? ਇਹ ਗੁਰੂ ਪਾਤਸ਼ਾਹ ਦੀ ਸਿੱਖਿਆ ਦੇ ਨਾਲ ਹੋਣਾ। ਨਾ ਨਾਟਕਬਾਜ਼ੀ ਕਰੋ। ਠੀਕ ਹੈ, ਭਾਵਨਾ ਹੋ ਸਕਦੀ ਹੈ, ਕੋਈ ਹਿੰਦੂ ਹੈ, ਕੋਈ ਮੁਸਲਮ ਹੈ, ਕੋਈ ਈਸਾਈ ਹੈ, ਕੋਈ ਸਿੱਖ, ਕੋਈ ਵੀ ਹੈ, ਉਹਦੀ ਸਾਹਿਬਜ਼ਾਦਿਆਂ ਲਈ ਸ਼ਰਧਾ ਹੋ ਸਕਦੀ ਹੈ, ਪਰ ਇਹ ਨਾਟਕਬਾਜ਼ੀ ਨਹੀਂ। ਜੇ ਕੋਈ ਬਰਫ਼ ਵਾਲੇ ਪਾਣੀ ਨਾਲ ਨਹਾ ਲਿਆ, ਇਹਦਾ ਮਤਲਬ ਇਹ ਨਹੀਂ ਕਿ ਉਹ ਸਾਹਿਬਜ਼ਾਦਿਆਂ ਦੇ ਨਾਲ ਪਿਆਰ ਕਰਦਾ। ਇਹ ਇਦੋਂ ਵੱਡਾ ਪਖੰਡ ਕੋਈ ਨਹੀਂ। ਹੁਣ ਜਿਹੜੇ ਸਰਸਾ ਨਦੀ ਵਿੱਚ ਜਾ ਕੇ ਆਏ ਨੇ, ਠੰਡੇ ਪਾਣੀ ਵਿੱਚ ਵੜ ਕੇ ਸਰਸਾ ਨਦੀ ਪਾਰ ਕਰਨ ਦੀ ਗੱਲ ਕੀਤੀ, ਇਹ ਸ਼ਰਧਾ ਹੈ? ਪਖੰਡ, ਮਨਮਤ। ਜਦੋਂ ਮੁਸੀਬਤ ਆਈ ਨਾ, ਉਦੋਂ ਪਤਾ ਲੱਗਣਾ ਹੈ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਅੰਦਰ ਪਖੰਡ ਨੂੰ, ਨਾਟਕਬਾਜ਼ੀ ਨੂੰ ਕੋਈ ਥਾਂ ਨਹੀਂ। ਜੋ ਗੁਰੂ ਪਾਤਸ਼ਾਹ ਦੇ ਪਰਿਵਾਰ ਨਾਲ ਵਾਪਰਿਆ, ਪਹਿਲੇ ਸ਼ਹੀਦ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਹੋਏ ਨੇ, ਜੋ ਉਹਨਾਂ ਨਾਲ ਵਾਪਰਿਆ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਵਾਪਰਿਆ, ਉਹਨਾਂ ਦੇ ਨਾਲ ਤਿੰਨ ਸਿੰਘ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਜੋ ਕੁਝ ਵਾਪਰਿਆ ਉਹ ਹਕੀਕਤ ਹੈ, ਉਹ ਕੋਈ ਫਿਲਮ ਨਹੀਂ ਬਣਾਈ ਕਿਸੇ ਨੇ, ਜਿਵੇਂ ਅਸੀਂ ਅੱਜ ਫਿਲਮਾਂ ਦੇਖਦੇ ਹਾਂ। ਇਹ ਨਾਟਕਬਾਜ਼ੀ ਨੂੰ ਪਾਵਨ ਬਾਣੀ ਦੇ ਮੁਤਾਬਕ ਕੋਈ ਥਾਂ ਨਹੀਂ ਹੈਗਾ। ਨਾ ਕਰੋ ਡਰਾਮੇਬਾਜ਼ੀਆਂ, ਪ੍ਰਣਾਮ ਕਰੋ ਉਹਨਾਂ ਸ਼ਹੀਦਾਂ ਨੂੰ, ਉਹਨਾਂ ਦਾ ਜੀਵਨ ਪੜ੍ਹ ਕੇ ਦੇਖੋ, ਉਹਨਾਂ ਦੇ ਜੀਵਨ ਵਿੱਚ ਕੀ ਸੀ, ਗੁਰਬਾਣੀ ਨੂੰ ਕਿੱਦਾਂ ਸਮਰਪਿਤ ਸੀ ਉਹ, ਇਤਿਹਾਸ ਨੂੰ ਕਿੱਦਾਂ ਸਮਰਪਿਤ ਸੀ। ਇਤਿਹਾਸ ਉਹਨਾਂ ਨੇ ਬਣਾਇਆ, ਫਿਲਮਾਂ ਨਹੀਂ ਬਣਾਈਆਂ। ਇਤਿਹਾਸ ਜਿੰਨਾ ਚਿਰ ਦੁਨੀਆ ਰਹਿਣੀ ਆ ਨਾ, ਇਤਿਹਾਸ ਰਹੂਗਾ, ਪਰ ਅਸੀਂ ਇਤਿਹਾਸ ਨੂੰ ਮੰਨਣਾ। ਜਿਹੜੇ ਸਾਡੇ ਕਥਾਵਾਚਕ ਗੱਪ ਕਹਾਣੀਆਂ ਸੁਣਾਉਂਦੇ ਨੇ, ਪਖੰਡਵਾਦ ਨਾਲ ਜੋੜਦੇ ਨੇ, ਜਿਵੇਂ ਪਿੰਦਰਪਾਲ ਵਰਗੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਭੋਰੇ ਵਿੱਚ ਬਹਾਈ ਬੈਠੇ ਐ, ਕਹਿੰਦੇ ਗੁਰੂ ਪਾਤਸ਼ਾਹ ਹੇਮਕੁੰਡ ਵਿਖੇ ਕਰਦੇ ਸੀ ਤਪੱਸਿਆ ਤੇ ਮਾਤਾ ਗੁਜਰ ਕੌਰ ਨੇ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਰਾਧਨਾ ਕੀਤੀ ਤਾਂ ਉਹਨਾਂ ਦੇ ਘਰ ਜਨਮ ਲਿਆ। ਇਹ ਕਥਾ ਕਹਾਣੀਆਂ ਗੱਪ ਸੜੱਪ ਨਾ ਮਾਰੋ, ਅਸਲ ਇਤਿਹਾਸ ਗੁਰਬਾਣੀ ਦੀ ਕਸਵੱਟੀ ਤੇ ਪਰਖਿਆ ਜਾਂਦਾ ਹੈ, ਫਿਰ ਸਮਝ ਆਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।